ਇਹ ਇਕਲੌਤਾ ਬੰਦਾ ਹੈ, ਮਤਲਬ ਜਿਹਦੇ ਤੇ ਮੈਂ ਵੱਡਾ ਭਰਾ ਸਮਝ ਕੇ ਮੈਂ ਫੁੱਲ ਟਰਸਟ ਕਰਦਾ ਪੂਰਾ, ਹਨਾ।
ਨਹੀਂ ਮਿਹਰ ਕਰ।
ਇਹ ਰੂਪ ਜ਼ਰੂਰ ਸਿੱਖੀ ਦੇ ਨੇ, ਪਰ ਇਹ ਜਿੰਨਾ ਸਿੱਖੀ ਲਈ ਖੜੇ ਨੇ ਓਨਾ ਹੀ ਹਿੰਦੂਆਂ ਲਈ ਖੜੇ ਨੇ, ਓਨਾ ਹੀ ਮੁਸਲਮਾਨਾਂ ਲਈ ਖੜੇ ਨੇ, ਓਨਾ ਹੀ ਈਸਾਈਆਂ ਲਈ ਖੜੇ ਨੇ। ਇਹ ਮੇਰੀ ਗੱਲ ਨੋਟ ਕਰ ਲਿਓ।
ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਨਾ, ਜਿੰਨੀਆਂ ਵੀ ਭਾਸ਼ਾਵਾਂ ਨੇ ਸਾਰੀਆਂ ਅਕਾਲ ਪੁਰਖ ਦੀਆਂ ਹੀ ਬਣਾਈਆਂ ਨੇ। ਕੋਈ ਇਹੋ ਜਿਹਾ ਦਿਨ ਤਾਂ ਹੈ ਹੀ ਨਹੀਂ ਜਿੱਦੇ ਸ਼ਹੀਦੀ ਨਾ ਹੋਈ ਹੋਵੇ। ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ ਆਪਣੇ ਸ਼ਹੀਦੀ ਦਿਹਾੜੇ ਆ ਜੀ।
ਸਿਰਫ ਗੱਲਾਂ ਨਾਲ ਪੰਜਾਬ ਬਚਾਉਣ ਨਾ ਤੁਰੇ ਜਾਓ ਕਿ ਗੱਲਾਂ ਨਾਲ ਹੀ, ਇੱਥੇ ਆ ਕੇ ਮੌਕੇ ਤੇ ਆ ਕੇ ਬਚਾਉਣ ਤੇ ਕੋਈ ਯੋਗਦਾਨ ਵੀ ਪਾਓ।
ਬਿਲਕੁਲ ਜੀ,
ਕਦੀ ਇਹ ਨਹੀਂ ਮਹਿਸੂਸ ਹੋਣ ਦਿੰਦਾ ਕਿ ਤੇਰੇ ਵਾਲ ਕੱਟੇ ਹੋਏ ਨੇ ਤੇ ਮੈਂ ਪੂਰੇ ਬਾਣੇ ਚ ਨਾ ਮਹਿਸੂਸ ਹੀ ਨਹੀਂ ਹੋਣ ਦਿੰਦਾ।
ਜਿਹੜਾ ਨਫ਼ਰਤ ਦਾ ਮਾਹੌਲ ਬਣਿਆ ਆਸੇ-ਪਾਸੇ, ਇਹ ਨਹੀਂ ਆਪਾਂ ਰਹਿਣ ਦੇਣਾ ਇੱਥੇ।
ਸਹੀ ਹੈ, ਬਿਲਕੁਲ
ਜੇ ਆਪਣੇ ਜਿਉਂਦੇ ਜਾਗਦੇ ਇਹ ਚੀਜ਼ਾਂ ਪ੍ਰਫੁੱਲਤ ਹੋ ਜਾਣ, ਫਿਰ ਜਿਉਣ ਤੇ ਲਾਹਨਤ ਆਪਣੇ।
ਬਾਈ ਇਹਨਾਂ ਦੀ ਗੋਡਾ ਕਰੈਕ ਹੋ ਗਿਆ, ਡਾਕਟਰ ਨੇ ਪੈਸੇ ਮੰਗ ਲਏ ਤਾਂ ਹੁਣ ਅੱਗੇ ਟ੍ਰੀਟਮੈਂਟ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਬੜੇ ਬੱਚੇ ਇੱਥੇ ਆਉਂਦੇ ਨੇ ਬਾਈ ਕਿ ਅਸੀਂ ਕੇਸ ਰੱਖ ਲਏ ਬਾਈ, ਪੋਡਕਾਸਟ ਸੁਣ ਕੇ ਅਸੀਂ ਕੇਸ ਰੱਖ ਲਏ। ਇਹ ਬਹੁਤ ਵੱਡੀ ਗੱਲ ਹੈ। ਕੋਈ ਨਹੀਂ ਮਾਤਾ ਜੀ, ਤੁਸੀਂ ਘਬਰਾਓ ਨਾ, ਇਹ ਬਾਬਾ ਜੀ ਸਾਰੀ ਤੁਹਾਡੀ ਮਦਦ ਦੀ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ।
ਜਗਤ ਜਨਨੀ ਆ ਕੋਈ ਗੱਲ। ਅਸੀਂ ਅੱਜ ਕੱਲ੍ਹ ਤਾਂ ਆਪਾਂ ਇਹ ਗੱਲ ਤੇ ਲੜੀ ਜਾਂਦੇ ਆ ਬਾਈ ਜੀ, ਇਹ ਫਲਾਨੀ ਭਾਸ਼ਾ ਕਾਹਤੋਂ ਬੋਲੀ ਜਾਂਦਾ ਸੀ, ਵੀ ਜੋ ਕੋਈ ਹਿੰਦੀ ਬੋਲ ਪਊਗਾ ਉਹ ਭਾਸ਼ਾ ਪਿੱਛੇ ਲੜ ਪੈਂਦੇ ਆ।
ਬਿਲਕੁਲ ਬਿਲਕੁਲ ਜੀ। ਹੂੰ।
ਹਾਂ
ਜਿੰਨਾ ਟਾਈਮ ਸਾਹ ਚੱਲੂਗਾ, ਇੱਕ ਵੀ ਸਰੀਰ 'ਚ ਰਹੂਗਾ ਕਤਰਾ, ਤਾਂ ਤੁਹਾਨੂੰ ਜੂਝਦੇ ਮਿਲਾਂਗੇ, ਭੱਜਦੇ ਨਹੀਂ ਤੁਹਾਡੇ ਤੋਂ ਕਦੇ ਵੀ।
ਵਾਹਿਗੁਰੂ।
ਇਹ ਸਾਡਾ ਬਚਨ ਆ।
ਬਾਈ, ਅੱਜ ਹਰ ਬੰਦਾ ਭਰਿਆ, ਕਿਸੇ ਕੋਲ ਗੱਲ ਕਰਨ ਲਈ ਬੰਦਾ ਹੈ ਨਹੀਂ।
ਨਹੀਂ ਹੈ, ਦੁੱਖ ਨਹੀਂ ਸੁਣਦੇ ਅੱਜ ਕੱਲ੍ਹ ਤਾਂ ਮਾਂ ਦਾ ਨਹੀਂ।
ਹਾਂ, ਵੈਸੇ ਬਿਜੀ ਨੇ। ਤਾਂ ਹਮਦਰਦੀ ਦਿਖਾਣ ਦੇ ਨਾਲ ਨਾਲ ਤਿੰਨ ਸੌ ਪੈਂਹਠ ਦਿਨ ਜੋ ਗੁਰੂ ਸਾਹਿਬ ਨੇ ਸਾਡੇ ਫਰਮਾਨ ਕੀਤੇ ਸਾਰੇ ਤੇ ਤਾਂ ਚਲੋ ਚੱਲਣਾ ਬੜਾ ਮੁਸ਼ਕਲ ਹੈ ਇਨਸਾਨੀ ਜਾਮੇ 'ਚ, ਪਰ ਜਿੰਨਾ ਕੁ ਅਮਲ ਕਰ ਸਕੀਏ।
ਜੀ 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 ਬਿਲਕੁਲ ਆਹੀ,
ਔਰ ਲੋਕ ਰੋਡਾਂ ਤੇ ਵਿਲਕ ਰਹੇ ਨੇ, ਬਿਨਾਂ ਲਾਰੇ ਤੋਂ ਤੜਪ ਰਹੇ ਨੇ, ਗੁਰੂ ਸਾਹਿਬ ਇਹਨਾਂ ਨੂੰ ਦੇਖ ਕੇ ਖੁਸ਼ ਥੋੜੀ ਹੋਣਗੇ।
ਬਿਲਕੁਲ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਫਤਿਹ ਆ ਜੀ। ਸ਼ਹੀਦੀ ਦਿਹਾੜੇ ਚੱਲ ਰਹੇ ਆ, ਤੁਸੀਂ ਸਾਰੇ ਜਾਣਦੇ ਹੋ। ਤੇ ਅੱਜ ਆਪਣੇ ਤੀਰਥ ਤੇ ਬਾਈ ਜੀ ਆਏ ਨੇ। ਬਾਈ ਜੀ ਸਿੰਘਾ ਬਾਈ ਸਾਰੀ ਦੁਨੀਆ ਜਾਣਦੀ ਆ। ਬਾਈ ਨੂੰ ਵੀ ਜੀ ਆਇਆਂ ਵੀ ਬਾਈ ਸ਼ਹੀਦੀ ਦਿਹਾੜਿਆਂ 'ਚ ਅੱਜ ਧੁੰਦ ਬਹੁਤ ਆ, ਅਸੀਂ ਵੀ ਬਹੁਤ ਲੇਟ ਪਹੁੰਚੇ ਆ ਬਾਈ ਜੀ, ਪਿੱਛੇ ਧੁੰਦ ਬਹੁਤ ਜ਼ਿਆਦਾ ਏ।
ਜੀ।
ਤੇ ਅਸੀਂ ਬੇਨਤੀ ਵੀ ਕਰਦੇ ਆ ਸਾਰੀਆਂ ਸੰਗਤਾਂ ਨੂੰ, ਪਹਿਲਾਂ ਤਾਂ ਸਾਰਿਆਂ ਨਾਲੋਂ ਵੀ ਕੋਸ਼ਿਸ਼ ਕਰੋ ਹੁਣ ਆਪਦੇ ਪਰਿਵਾਰਾਂ ਸਮੇਤ ਰਾਤ ਨੂੰ ਤੁਸੀਂ ਨਾ ਜਾਓ। ਸ਼੍ਰੀ ਫਤਿਹਗੜ੍ਹ ਸਾਹਿਬ ਵੀ ਆਪਾਂ ਸਾਰੇ ਹਾਜ਼ਰੀ ਲਵਾਉਣੀ ਆ, ਜ਼ਰੂਰੀ ਆ, ਪਰ ਆਪਣੇ ਪਰਿਵਾਰਾਂ ਸਮੇਤ ਰਾਤ ਨੂੰ ਜਾਣ ਤੋਂ ਗੁਰੇਜ਼ ਕਰੋ। ਦਿਨ ਚੜੂਗਾ, ਦਿਨੇ ਜ਼ਰੂਰ ਜਾਓ, ਆਪਾਂ ਰਿਸਕ ਨਾ ਲਓ, ਸਾਰਿਆਂ ਦੀ ਸੇਫਟੀ ਜ਼ਰੂਰੀ ਆ ਜੀ।
ਬਿਲਕੁਲ ਜੀ।
ਤੋ ਸਤਿਗੁਰੂ ਜੀ ਮਿਹਰ ਕਰਨ। ਬਾਈ ਨੇ ਹੁਣ ਜਿੰਨੀ ਵੀ ਵਡਿਆਈ, ਮੈਂ ਇੰਨੇ ਵਾਲਾ ਹੈ ਨਹੀਂ, ਆਪਾਂ ਬਾਈ ਤੁਹਾਡੇ ਮੂੰਹ ਤੇ ਕਹਿੰਦੇ ਵੀ ਮੈਂ ਆਪਣੇ ਆਪ ਨੂੰ ਕੁਛ ਵੀ ਨਹੀਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਬਸ ਮਹਾਰਾਜ ਸੇਵਾ ਲੈਣ।
ਸਾਨੂੰ ਪਤਾ ਬਈ ਤੁਸੀਂ ਕਿੰਨੇ ਜੋਗੇ ਹੋ, ਮੈਨੂੰ ਪਤਾ। ਇਹਨਾਂ ਦੀ ਨਿਮਰਤਾ ਹੈ, ਨੀਵੇਂ ਨੇ ਬਾਈ।
ਇਹ ਜ਼ਰੂਰ ਅਰਦਾਸ ਆ ਵੀ ਜਿੰਨੇ ਬਚਨ ਕਰਦੇ ਆ, ਇਹ ਨਹੀਂ ਹੈਗਾ ਵੀ ਹੁਣ ਗਰਾਊਂਡ ਲੈਵਲ ਤੋਂ ਕੱਲ੍ਹ ਨੂੰ ਤੁਹਾਨੂੰ ਅਸੀਂ ਇੱਥੋਂ ਭੱਜ ਜਾਂਗੇ।
ਹਾਂ,
ਜਿੰਨਾ ਟਾਈਮ ਸਾਹ ਚੱਲੂਗਾ, ਇੱਕ ਵੀ ਸਰੀਰ 'ਚ ਰਹੂਗਾ ਕਤਰਾ, ਤਾਂ ਤੁਹਾਨੂੰ ਜੂਝਦੇ ਮਿਲਾਂਗੇ, ਭੱਜਦੇ ਨਹੀਂ ਤੁਹਾਡੇ ਤੋਂ ਕਦੇ ਵੀ।
ਵਾਹਿਗੁਰੂ।
ਇਹ ਸਾਡਾ ਬਚਨ ਆ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਆ। ਬਾਕੀ ਤੁਸੀਂ ਬਹੁਤ ਸਤ ਪਿਆਰ ਸਤਿਕਾਰ ਦੇ ਹੀ ਰਹੇ ਹੋ, ਬਚਨਾਂ ਨੂੰ ਢਾਈ ਢਾਈ ਘੰਟੇ ਸੁਣ ਰਹੇ ਹੋ। ਤੁਹਾਡੇ ਚਰਨਾਂ ਵਿੱਚ ਸਿਰ ਰੱਖ ਕੇ ਸਾਡਾ ਨਮਨ ਆ, ਮਹਾਰਾਜ ਮਿਹਰ ਕਰਨ। ਬਸ ਇੱਕੋ ਹੀ ਇੱਛਾ ਵੀ ਨਫ਼ਰਤ, ਜਿਹੜਾ ਨਫ਼ਰਤ ਦਾ ਮਾਹੌਲ ਬਣਿਆ ਆਸੇ-ਪਾਸੇ, ਇਹ ਨਹੀਂ ਆਪਾਂ ਰਹਿਣ ਦੇਣਾ ਇੱਥੇ।
ਸਹੀ ਹੈ, ਬਿਲਕੁਲ
ਜੇ ਆਪਣੇ ਜਿਉਂਦੇ ਜਾਗਦੇ ਇਹ ਚੀਜ਼ਾਂ ਪ੍ਰਫੁੱਲਤ ਹੋ ਜਾਣ, ਫਿਰ ਜਿਉਣ ਤੇ ਲਾਹਨਤ ਆਪਣੇ।
ਸੋ ਇਹੀ ਬੇਨਤੀ ਆ, ਨਫ਼ਰਤ ਨਹੀਂ ਕਰਨੀ, ਏਕਤਾ ਵਿੱਚ ਰਹਿਣਾ ਏ। ਸਾਡੇ ਲਾਇਕ ਕੋਈ ਵੀ ਤੁਹਾਨੂੰ ਸਾਡੇ ਲਈ ਮੈਸੇਜ ਆ, ਸਾਡੀ ਕੋਈ ਚੰਗੀ ਮਾੜੀ ਗੱਲ ਆ, ਸਾਰਥਕ ਭਾਸ਼ਾ ਵਿੱਚ ਸਾਨੂੰ ਕਹੋ, ਅਸੀਂ ਪੂਰੀ ਜੀ ਜਾਨ ਤੋਂ ਕੋਸ਼ਿਸ਼ ਕਰਾਂਗੇ ਵੀ ਜਿਹੜੀਆਂ ਸਾਡੇ 'ਚ ਵੀ ਕਮੀਆਂ ਅਸੀਂ ਉਹ ਵੀ ਕੱਢ ਕੇ ਪੰਜਾਬ ਦੇ ਲੇਖੇ ਲਾ ਸਕੀਏ। ਇਹੀ ਸਾਡੀ ਬੇਨਤੀ ਆ। ਬਾਈ ਨੂੰ ਫੇਰ ਜੀ ਆਇਆਂ ਨੂੰ ਆ। ਤੇ ਬਾਈ ਹੁਣਾਂ ਕੋਲੇ ਬਹੁਤ ਵੱਡੀ ਤਾਕਤ ਆ। ਮੈਂ ਤਾਂ ਅੱਗੇ ਕਹਿ ਕੇ ਹਟਾਂ ਸਾਰੇ ਵੀਰਾਂ ਨੂੰ ਜਿਹੜੇ ਲਿਖਦੇ ਵੀ ਨੇ, ਜਿਨ੍ਹਾਂ ਕੋਲੇ ਕਲਮ ਆ, ਇਹ ਕਲਮ ਸੱਚੇ ਪਾਤਸ਼ਾਹ ਨੇ ਬਖਸ਼ੀ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰਬਾਰ 'ਚ ਬਵੰਜਾ ਕਵੀ ਬੈਠਦੇ ਹੁੰਦੇ ਸੀਗੇ ਤੇ ਮਹਾਰਾਜ ਨੂੰ ਸਾਰੇ ਭਾਸ਼ਾਵਾਂ ਦਾ ਗਿਆਨ ਸੀ। ਅੱਜ ਕੱਲ੍ਹ ਤਾਂ ਆਪਾਂ ਇਹ ਗੱਲ ਤੇ ਲੜੀ ਜਾਂਦੇ ਆ ਬਾਈ ਜੀ, ਇਹ ਫਲਾਨੀ ਭਾਸ਼ਾ ਕਾਹਤੋਂ ਬੋਲੀ ਜਾਂਦਾ ਸੀ, ਵੀ ਜੋ ਕੋਈ ਹਿੰਦੀ ਬੋਲ ਪਊਗਾ ਉਹ ਭਾਸ਼ਾ ਪਿੱਛੇ ਹੀ ਲੜ ਪੈਂਦੇ ਆ।
ਬਿਲਕੁਲ ਬਿਲਕੁਲ ਜੀ। ਹੂੰ
ਪਰ ਸਤਿਗੁਰੂ ਜੀ ਨੇ ਤਾਂ ਕਿਹਾ ਵੀ ਮੇਰੇ ਖਾਲਸੇ ਨੂੰ ਸਾਰੀਆਂ ਭਾਸ਼ਾਵਾਂ ਆਉਣੀਆਂ ਚਾਹੀਦੀਆਂ, ਫਾਰਸੀ ਭਾਸ਼ਾ, ਬ੍ਰਿਜ ਭਾਸ਼ਾ।
ਹੂੰ
ਗੁਰੂ ਸਾਹਿਬ ਜੀ ਨੇ ਗ੍ਰੰਥ ਲਿਖੇ ਆ ਬਾਈ, ਉਹ ਆਪਣੇ ਲੋਕ ਕੁਝ ਬੰਦਿਆਂ ਨੂੰ ਨੌਲੇਜ ਨਹੀਂ ਹੁੰਦੀ ਤੇ ਉਹ ਫਿਰ ਸ਼ੰਕਾ ਕਰਨ ਲੱਗ ਜਾਂਦੇ ਆ,
ਹੂੰ
ਹੂੰ
ਸਮਝ ਆਪਾਂ ਨੂੰ ਉਹ ਗੱਲਾਂ ਦੀ ਨਹੀਂ ਆਉਂਦੀ ਹੁੰਦੀ। ਸੋ ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਨਾ, ਜਿੰਨੀਆਂ ਵੀ ਭਾਸ਼ਾਵਾਂ ਨੇ ਸਾਰੀਆਂ ਅਕਾਲ ਪੁਰਖ ਦੀਆਂ ਹੀ ਬਣਾਈਆਂ ਨੇ, ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਵੀ ਆ। ਆਪਣੇ ਇਤਿਹਾਸ ਨਾਲ ਜ਼ਰੂਰ ਜੁੜੋ, ਅਸੀਂ ਬਾਰ-ਬਾਰ ਬੇਨਤੀ ਕਰਦੇ ਆ। ਕੋਈ ਇਹੋ ਜਿਹਾ ਦਿਨ ਤਾਂ ਹੈ ਹੀ ਨਹੀਂ ਜਿੱਦੇ ਸ਼ਹੀਦੀ ਨਾ ਹੋਈ ਹੋਵੇ। ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ ਆਪਣੇ ਸ਼ਹੀਦੀ ਦਿਹਾੜੇ ਆ ਜੀ।
ਬਿਲਕੁਲ ਜੀ।
ਇਹ ਡੂੰਘੀ ਗੱਲ ਹੈ।
ਸੋ ਨੱਬੇ ਪਰਸੈਂਟ ਬਿਲਕੁਲ ਬਈ ਹੈ ਹੀ ਨਹੀਂ ਕੋਈ ਇਹੋ ਜਿਹਾ ਦਿਨ।
ਉਹੀ ਗੱਲ ਆ ਗਈ ਨਾ, ਹਫਤਾ ਹਮਦਰਦੀ ਦਿਖਾਣ ਦੇ ਨਾਲ ਨਾਲ ਤਿੰਨ ਸੌ ਪੈਂਹਠ ਦਿਨ ਜੋ ਗੁਰੂ ਸਾਹਿਬ ਨੇ ਸਾਡੇ ਫਰਮਾਨ ਕੀਤੇ, ਸਾਰੇ ਤੇ ਤਾਂ ਚਲੋ ਚੱਲਣਾ ਬੜਾ ਮੁਸ਼ਕਲ ਹੈ ਇਨਸਾਨੀ ਜਾਮੇ 'ਚ, ਪਰ ਜਿੰਨਾ ਕੁ ਅਮਲ ਕਰ ਸਕੀਏ।
ਜੀ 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 ਬਿਲ
ਗੁਰੂ ਸਾਹਿਬ ਨੇ ਆਪਣਾ ਪੂਰਾ ਪਰਿਵਾਰ ਵਾਰਤਾ ਆਉਣ ਵਾਲੀ ਪੀੜ੍ਹੀ ਬਚਾਉਣ ਲਈ, ਤੇ ਆਉਣ ਵਾਲੀ ਪੀੜ੍ਹੀ ਕੀ ਕਰ ਰਹੀ ਹੈ?
ਬਿਲਕੁਲ ਬਿਲਕੁਲ ਆਹੀ
ਔਰ ਲੋਕ ਰੋਡਾਂ ਤੇ ਵਿਲਕ ਰਹੇ ਨੇ, ਬਿਨਾਂ ਇਲਾਜ ਤੋਂ ਤੜਪ ਰਹੇ ਨੇ।
ਬਿਲਕੁਲ ਬਿਲਕੁਲ ਨਾ
ਗੁਰੂ ਸਾਹਿਬ ਇਹਨਾਂ ਨੂੰ ਦੇਖ ਕੇ ਖੁਸ਼ ਥੋੜੀ ਹੋਣਗੇ। ਹੁਣ ਆਹ ਬੱਚਾ ਹੈ, ਇਹ ਵੀ ਤਾਂ ਕਿਸੇ ਦੀ ਅੰਸ਼ ਹੈ ਨਾ, ਇਹ ਵੀ ਗੁਰਸਿੱਖ ਬੱਚਾ ਹੈ ਬਾਈ।
ਬਿਲਕੁਲ ਜੀ। ਇਹ ਇਹ ਸਾਹਿਬਜ਼ਾਦਾ ਹੀ ਹੈ ਜੀ, ਇਹੀ ਆਪਣੇ ਸਾਹਿਬਜ਼ਾਦੇ ਤਾਂ ਇਹੀ ਨੇ।
ਹਾਂ, ਇਹਨਾਂ ਇਹਨਾਂ ਵਾਸਤੇ ਹੀ ਦਿੱਤੀ ਨਾ ਸ਼ਹੀਦੀ। ਤੇ ਅੱਜ ਇਹ ਬਿਨਾਂ ਇਲਾਜ ਤੋਂ ਜੇ ਪਰਿਵਾਰ ਇੱਥੇ ਬੈਠਾ ਮਦਦ ਮੰਗ ਰਿਹਾ, ਤਾਂ ਗੁਰੂ ਸਾਹਿਬ ਕਿਵੇਂ ਖੁਸ਼ ਹੋਣਗੇ?
ਬਿਲਕੁਲ
ਖੁਸ਼ ਹੋਣਗੇ ਜਿਹਨਾਂ ਦੀ ਕੋਈ ਬਾਂਹ ਫੜਿਆ। ਬਾਈ ਇਹਨਾਂ ਦੀ ਗੋਡਾ ਕਰੈਕ ਹੋ ਗਿਆ, ਡਾਕਟਰ ਨੇ ਪੈਸੇ ਮੰਗ ਲਏ, ਤਾਂ ਹੁਣ ਅੱਗੇ ਟ੍ਰੀਟਮੈਂਟ ਕਰਾਉਣ ਜੋਗੇ ਪੈਸੇ ਨਹੀਂ ਹੈਗੇ।
ਬਿਲਕੁਲ ਜੀ। ਵਾਹਿਗੁਰੂ
ਦੱਸੋ ਕਿੰਨੀਆਂ ਮਜਬੂਰੀਆਂ ਲੈ ਕੇ ਮਾਂ ਇੱਥੇ ਆਈ ਹੈ।
ਜੀ, ਵਾਹਿਗੁਰੂ
ਮੈਂ ਕਿਹਾ ਧੁੰਦ ਬੜੀ ਹੈ, ਪੀਜੀਆਈ ਜਾਣਾ ਪੈਣਾ, ਕਹਿੰਦੇ ਸਵੇਰੇ ਹੀ ਭੇਜ ਦਿਓ।
ਜੀ। ਅਬ ਵੀ ਮਾਂ ਲਈ ਬਈ ਆਪਦੇ ਪੁੱਤ ਤੋਂ ਉੱਪਰ ਕੁਛ ਵੀ ਨਹੀਂ।
ਅਗਲੀ ਨੂੰ ਆਪਣਾ ਬੱਚਾ ਦਿਖ ਰਿਹਾ।
ਇਹ ਮਾਵਾਂ ਦਾ ਤਾਂ ਦੇਣਾ। ਆਪਾਂ ਅੱਗੇ ਕਹਿੰਦੇ ਆਪਾਂ ਧੀ ਤੇ ਬੋਲੀ ਸੀ ਵੀ ਧੀ ਜਗਤ ਜਨਨੀ ਆ।
ਕੋਈ ਨਹੀਂ ਮਾਤਾ ਜੀ, ਤੁਸੀਂ ਘਬਰਾਓ ਨਾ, ਇਹ ਬਾਬਾ ਜੀ ਸਾਰੀ ਤੁਹਾਡੀ ਮਦਦ ਦੀ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਲੋਕ ਮਦਦ ਕਰਨ।
ਕੋਈ ਗੱਲ
ਇਹ ਦੇਖੋ ਬਾਈ, ਇੰਨੇ ਕੁ ਜਜ਼ਬਾਤ 'ਚ ਮਤਲਬ ਬੰਦਾ ਤੁਸੀਂ ਫਰੋਲਣ ਤੇ ਬੈਠੋ ਤਾਂ ਰੋ ਪੈਂਦਾ।
ਕੋਈ ਕੋਈ ਗੱਲ ਨਹੀਂ ਮਹਾਰਾਜ, ਤੁਸੀਂ ਸੰਗਤ 'ਚ ਬੈਠੇ ਹੋ, ਸੰਗਤ 'ਚ ਸਭ ਕੁਝ ਹੀ ਹੁੰਦਾ, ਮਹਾਰਾਜ ਮਿਹਰ ਕਰਨਗੇ ਜੀ।
ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।
ਸਤਿਗੁਰ
ਤੇ ਉਹ ਉਹ ਕੰਟਰੋਲ ਨਹੀਂ ਕਰ ਸਕੇ ਨਾ ਅੰਦਰੋਂ ਭਾਵਨਾਵਾਂ,
ਨਹੀਂ ਕਰ ਸਕਦੇ ਬਾਈ, ਉਹ
ਭਰੇ ਪਏ ਨੇ ਨਾ ਬਾਈ, ਭਰੇ ਬਹੁਤ ਨੇ, ਗੱਲ ਤਾਂ ਉਹੀ ਭਰੇ ਬਾਈ।
ਉਹ ਦਰਦ ਹੀ ਬਹੁਤ ਹੈ ਜੀ।
ਅੱਜ ਹਰ ਬੰਦਾ ਭਰਿਆ, ਕਿਸੇ ਕੋਲ ਗੱਲ ਕਰਨ ਲਈ ਬੰਦਾ ਹੈ ਨਹੀਂ।
ਨਹੀਂ ਹੈ, ਦੁੱਖ ਨਹੀਂ ਸੁਣਦੇ ਅੱਜ ਕੱਲ੍ਹ ਤਾਂ ਮਾਂ ਦਾ ਨਹੀਂ।
ਹਾਂ, ਵੈਸੇ ਬਿਜੀ ਨੇ, ਪਰ ਗੱਲ ਕਰਨ ਵਾਸਤੇ ਸਮਾਂ ਹੈ ਨਹੀਂ ਕਿ ਹੁਣ ਇਸ ਟਾਈਮ ਉਸ ਪਰਿਵਾਰ ਤੇ ਜੋ ਬੀਤ ਰਹੀ ਉਹੀ ਜਾਣ ਸਕਦਾ।
ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਹੁਤ
ਸੇਵਾ ਲਵਾਇਓ ਵੀਰੇ ਦੀ, ਕਿੱਥੇ ਦੇ ਦਿਓ ਵੀਰੇ। ਮੈਂ ਬੇਨਤੀ ਕਰਨਾ ਚਾਹੁੰਦਾ ਸੰਗਤ ਨੂੰ, ਸਿੰਘੇ ਵੀਰੇ ਦਾ ਇੱਥੇ ਆ ਕੇ ਸੁਨੇਹਾ ਜਿਹੜਾ ਦੇਣ ਦਾ ਹਮੇਸ਼ਾ ਹੁੰਦਾ ਉਹ ਇਹੀ ਹੁੰਦਾ ਕਿ ਲੋਕ ਖੁਦ ਇੱਥੇ ਆਣ ਤੇ ਆ ਕੇ ਸਿਰਫ ਗੱਲਾਂ ਨਾਲ ਪੰਜਾਬ ਬਚਾਉਣ ਨਾ ਤੁਰੇ ਜਾਓ ਕਿ ਗੱਲਾਂ ਨਾਲ ਹੀ, ਇੱਥੇ ਆ ਕੇ ਮੌਕੇ ਤੇ ਆ ਕੇ ਬਚਾਉਣ ਤੇ ਕੋਈ ਯੋਗਦਾਨ ਵੀ ਪਾਓ।
ਬਿਲਕੁਲ ਜੀ।
ਜੱਸੇ ਵੀਰੇ ਨੂੰ ਸੁਣੋ ਕਿ ਪੰਜਾਬ ਕਿਵੇਂ ਬਚਣਾ, ਬਚੂਗਾ।
ਇਹ ਇਕਲੌਤਾ ਬੰਦਾ ਹੈ, ਮਤਲਬ ਜਿਹਦੇ ਤੇ ਮੈਂ ਵੱਡਾ ਭਰਾ ਸਮਝ ਕੇ ਮੈਂ ਫੁੱਲ ਟਰਸਟ ਕਰਦਾ ਪੂਰਾ, ਹਨਾ।
ਨਹੀਂ ਨਹੀਂ ਬਾਈ, ਮਿਹਰ ਕਰਨੀ ਬਾਈ, ਨਾ ਮਾਣ ਬਖਸ਼।
ਤਾਂ ਇਹਨਾਂ ਦੇ ਮਗਰ ਲੱਗਣ ਦੀ ਗੱਲ ਮੈਂ ਤਾਂ ਬਾਰ-ਬਾਰ ਕਹਿਣਾ ਕਿ ਇਹ ਸੱਚੀ ਹੋ ਜੀ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਨੇ। ਇਹ ਰੂਪ ਜ਼ਰੂਰ ਸਿੱਖੀ ਦੇ ਨੇ, ਪਰ ਇਹ ਜਿੰਨਾ ਸਿੱਖੀ ਲਈ ਖੜੇ ਨੇ ਓਨਾ ਹੀ ਹਿੰਦੂਆਂ ਲਈ ਖੜੇ ਨੇ, ਓਨਾ ਹੀ ਮੁਸਲਮਾਨਾਂ ਲਈ ਖੜੇ ਨੇ, ਓਨਾ ਹੀ ਈਸਾਈਆਂ ਲਈ ਖੜੇ ਨੇ। ਇਹ ਮੇਰੀ ਗੱਲ ਨੋਟ ਕਰ ਲਿਓ। ਆਪਾਂ ਸਿੱਖ ਸਿੱਖ ਕਰਦੇ ਤਾਂ ਹੈਗੇ ਆ, ਠੀਕ ਹੈ, ਹਰ ਤਰ੍ਹਾਂ ਦੀ ਦੁਨੀਆ, ਪਰ ਇਹ ਬੰਦਾ ਕਦੀ ਆਪਣੇ ਕੋਲ ਖੜਾ ਕਦੀ ਇਹ ਨਹੀਂ ਮਹਿਸੂਸ ਹੋਣ ਦਿੰਦਾ ਕਿ ਤੇਰੇ ਵਾਲ ਕੱਟੇ ਹੋਏ ਨੇ ਤੇ ਮੈਂ ਪੂਰੇ ਬਾਣੇ ਚ ਨਾ ਮਹਿਸੂਸ ਹੀ ਨਹੀਂ ਹੋਣ ਦਿੰਦਾ। ਇਹ ਸਭ ਤੋਂ ਘੈਂਟ ਗੱਲ ਹੈ ਜਿੰਨਾ ਕਰਕੇ ਅਸੀਂ ਸਜਦਾ ਕਰਦੇ ਹਾਂ ਇਸ ਸ਼ਖਸ ਮੂਹਰੇ ਕਿ ਇਹ ਇੰਨੀ ਪਵਿੱਤਰ, ਵੱਡਾ ਕੌਣ ਹੈ ਜਿਹੜਾ ਆਪਣੇ ਨਾਲ ਦੇ ਨੂੰ ਛੋਟਾ ਨਾ ਫੀਲ ਹੋਣ ਦੇਵੇ। ਇਹ ਨਹੀਂ ਕਿ ਜੇ ਬਾਈ ਜੀ ਫੁੱਲ ਬਾਣੇ ਚ ਨੇ ਤਾਂ ਉਸ ਮੈਨੂੰ ਮਹਿਸੂਸ ਕਰਾਈ ਜਾਣ ਕਿ ਤੁਸੀਂ ਤਾਂ ਕੁਝ ਵੀ ਨਹੀਂ, ਮੈਂ ਹੀ ਗੁਰੂ ਦਾ ਲਾਡਲਾ, ਮੈਂ ਹੀ ਰੱਬ ਦਾ ਨੇੜੇ ਨਹੀਂ। ਇਹਨਾਂ ਨੇ ਸਮਝਾਉਣਾ ਔਰ ਬੜੀ ਸੰਗਤ ਨੂੰ ਇਹ ਸਹੀ ਪਾਸੇ ਕੰਨ ਫੜ ਕੇ ਲਿਆ ਵੀ ਰਹੇ ਨੇ। ਬੜੇ ਬੱਚੇ ਇੱਥੇ ਆਉਂਦੇ ਨੇ ਬਾਈ ਕਿ ਅਸੀਂ ਕੇਸ ਰੱਖ ਲਏ ਬਾਈ, ਪੋਡਕਾਸਟ ਸੁਣ ਕੇ ਅਸੀਂ ਕੇਸ ਰੱਖ ਲਏ। ਇਹ ਬਹੁਤ ਵੱਡੀ ਗੱਲ ਹੈ ਕਿ ਆਪਣੇ ਧਰਮ ਨੂੰ ਰਹਿ ਕੇ ਤੁਸੀਂ ਕੱਟੜ ਰਹਿਣਾ।